ਸਿੰਘੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Sikh sewa society ਪੰਜਾਬ ਦੇ ਵੱਲੋਂ ਦਾਸ ਜਗਸੀਰ ਸਿੰਘ ਮੌੜ, ਬਰਨਾਲਾ ਜ਼ਿਲ੍ਹੇ ਦਾ ਪਿੰਡ ਹੈ ਪੱਖੋਕੇ ਸਿੰਘੋ। ਇੱਥੇ ਅਸੀਂ ਬਜ਼ੁਰਗਾਂ ਕੋਲ ਆਏ ਹਾਂ। ਬਾਪੂ ਮਿੱਠੂ ਸਿੰਘ ਹੈ, ਮਾਤਾ ਚਰਨਜੀਤ ਕੌਰ ਨੇ। ਬੜਾ ਦੁਖੀ ਪਰਿਵਾਰ ਹੈ, ਕਿਰਤੀ ਪਰਿਵਾਰ ਸੀ। ਤਕਰੀਬਨ ਅੱਠ ਮਹੀਨੇ ਪਹਿਲਾਂ ਇਹਨਾਂ ਦਾ ਬੇਟਾ ਕੁਲਦੀਪ ਸਿੰਘ ਸੀ, ਬਾਈ ਸਾਲ ਦੀ ਉਹਦੀ ਉਮਰ ਸੀ। ਇਹ ਛੋਟੀ ਬੱਚੀ ਹੈ ਉਹਦੀ ਇੱਕ, ਦੋ ਜਿਹੜਾ ਹੈਗਾ ਬੇਟਾ ਵੱਡਾ ਪੰਜ ਸਾਲ ਦਾ, ਪੰਜਵਾਂ ਸਾਲ ਲੱਗਿਆ। ਅੱਠ ਮਹੀਨੇ ਪਹਿਲਾਂ ਜਿਹੜੇ ਉਹਦੇ ਘਰ ਵਾਲੀ ਨੇ ਉਹ ਬੇਟੇ ਨੂੰ ਕੋਈ ਇਦਾਂ ਦੀ ਜ਼ਹਿਰੀਲੀ ਚੀਜ਼ ਦੇ ਕੇ ਜਿਹੜਾ ਹੈਗਾ ਉਹਦੀ ਮੌਤ ਹੋ ਗਈ। ਆਹ ਦੋ ਬੱਚੇ ਛੱਡ ਕੇ ਬੇਬੇ ਬਾਪੂ ਕੋਲੇ ਆਪ ਉਹ ਇੱਥੋਂ ਫਰਾਰ ਹੋ ਗਈ ਹੈ। ਬਜ਼ੁਰਗਾਂ ਨੇ ਪਹਿਲਾਂ ਆਪਣੇ ਬੱਚਿਆਂ ਨੂੰ ਪਾਲਿਆ, ਹੁਣ ਉਹ ਉਹਦੇ ਬੱਚਿਆਂ ਨੂੰ ਪਾਲ ਰਹੇ ਆ। ਇਸ ਕਰਕੇ ਅਸੀਂ ਜਿਹੜਾ ਧੰਨਵਾਦ ਕਰਦੇ ਹਾਂ ਚਰਨਜੀਤ ਬਰਾੜ ਵੀਰ ਜੀ ਸਿੰਗਾਪੁਰ, ਜਿਨ੍ਹਾਂ ਦੀ ਬਦੌਲਤ ਇਹਨਾਂ ਦਾ ਮੰਥਲੀ ਰਾਸ਼ਨ ਫਿਲਹਾਲ ਅਸੀਂ ਸ਼ੁਰੂ ਕੀਤਾ, ਕਿਉਂਕਿ ਖਾਲੀ ਬੱਚੇ ਪਾਲਣੇ ਬਜ਼ੁਰਗਾਂ ਨੂੰ ਵੱਡੀ ਉਮਰ ਦੇ ਵਿੱਚ ਬਹੁਤ ਔਖੇ ਆ, ਪੇਟ ਆ ਜਿਹੜਾ ਖਾਣ ਨੂੰ ਮੰਗਦਾ। ਇਸ ਲਈ ਧੰਨਵਾਦ ਮੈਂ ਕਰਦਾ ਮੈਂ ਬਰਾੜ ਸਾਹਿਬ, ਜਿੱਥੇ ਪਹਿਲਾਂ ਇੰਨੀਆਂ ਸੇਵਾਵਾਂ ਕਰਾ ਰਹੇ, ਉੱਥੇ ਇਹ ਜਿਹੜਾ ਪੱਖੋਕੇ ਪਿੰਡ ਦੇ ਵਿੱਚ ਬਜ਼ੁਰਗ ਪਰਿਵਾਰ ਹੈ, ਕਿਰਤੀ ਪਰਿਵਾਰ ਹੈ, ਲੋੜਵੰਦ ਦੁਖੀ ਪਰਿਵਾਰ ਹੈ, ਸਰਕਾਰੀ ਦਰਬਾਰੇ ਕਿਤੇ ਨਹੀਂ ਸੁਣੀ ਗਈ। ਬੇਬੇ ਬਾਪੂ ਵਿਚਾਰੇ ਹੁਣ ਜੱਦੋ-ਜਹਿਦ ਕਰ ਰਹੇ ਆ ਵੀ ਇਹ ਛੋਟੇ ਛੋਟੇ ਬੱਚਿਆਂ ਨੂੰ, ਤਿੰਨ ਕੁ ਸਾਲ ਦੀ ਬੱਚੀ ਹੋਣੀ ਹੈ, ਪੰਜ ਕੁ ਸਾਲ ਦਾ ਉਹਨਾਂ ਦਾ ਬੇਟਾ, ਉਹ ਵੀ ਇੱਥੇ ਖੇਡਣ ਗਿਆ ਹੋਣਾ ਹੈ ਨਾ, ਜਿਨ੍ਹਾਂ ਨੂੰ ਬੱਚਿਆਂ ਨੂੰ ਹਜੇ ਤੱਕ ਐਂ ਵੀ ਨਹੀਂ ਪਤਾ ਵੀ ਸਾਡਾ ਡੈਡੀ ਕਿੱਥੇ ਗਿਆ। ਅੱਠ ਮਹੀਨੇ ਪਹਿਲਾਂ ਜਿਹੜਾ ਉਹ ਬੱਚੇ ਦਾ ਕਤਲ ਕਰ ਦਿੱਤਾ ਗਿਆ। ਇਹ ਛੋਟੇ ਛੋਟੇ ਬੱਚੇ ਬੇਬੇ ਬਾਪੂ ਕੋਲੇ ਰਹਿ ਗਏ, ਇਹਨਾਂ ਦੀ ਪਰਵਰਿਸ਼ ਇਹ ਕਰ ਰਹੇ ਆ। ਇਸ ਕਰਕੇ ਇਹਨਾਂ ਦੇ ਨਾਲ ਕੋਸ਼ਿਸ਼ ਕਰ ਰਹੇ ਹਾਂ ਵੀ ਰਲ ਮਿਲ ਕੇ ਚਲੋ ਇਹ ਬੱਚੇ ਕੁਛ ਵੱਡੇ ਹੋ ਜਾਣ, ਪਲ ਜਾਣ, ਇਹਨਾਂ ਨੂੰ ਖਾਣ ਨੂੰ ਮਿਲ ਜੇ, ਲੀੜਾ ਕੱਪੜਾ ਮਿਲ ਜੇ, ਰਾਸ਼ਨ ਪਾਣੀ ਮਿਲ ਜੇ, ਤਾਂ ਕਿ ਬੇਬੇ ਬਾਪੂ ਨੂੰ ਕੁਛ ਸੌਖਾ ਹੋ ਜਾਵੇ। ਤੇ ਬੜਾ ਧੰਨਵਾਦ ਆ ਵੀਰ ਚਰਨਜੀਤ ਸਿੰਘ ਬਰਾੜ ਸਾਹਿਬ, ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ। ਇੱਦਾਂ ਹੀ ਲੋੜਵੰਦ ਦੁਖਿਆਰੇ ਪਰਿਵਾਰਾਂ ਦੀ ਉਹ ਸਾਡੇ ਨਾਲ ਰਲ ਮਿਲ ਕੇ ਸੇਵਾ ਕਰਦੇ ਰਹਿਣ। ਮਾਲਕ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਤੰਦਰੁਸਤੀ ਬਖਸ਼ੇ ਜੀ। ਦੁਬਾਰੇ ਮੈਂ ਫੇਰ ਦੱਸਦਾ ਹੋਵਾਂ, ਬਾਈ ਮਿੱਠੂ ਸਿੰਘ ਹੈ, ਮਾਤਾ ਚਰਨਜੀਤ ਕੌਰ ਜੀ, ਇਹਨਾਂ ਦਾ ਬੇਟਾ ਸੀ ਕੁਲਦੀਪ ਸਿੰਘ, ਜਿਹਦਾ ਅੱਠ ਮਹੀਨੇ ਜਿਹੜਾ ਪਹਿਲਾਂ ਉਹਦੇ ਘਰ ਵਾਲੀ ਵੱਲੋਂ ਹੀ ਕਤਲ ਕਰ ਦਿੱਤਾ ਗਿਆ ਸੀ। ਉਹਦੇ ਦੋ ਬੱਚੇ, ਇੱਕ ਬੱਚੀ ਹੈ, ਇੱਕ ਬੇਟਾ ਗਾ। ਉਹਨਾਂ ਨੂੰ ਇਹ ਬਜ਼ੁਰਗ ਜੋੜਾ ਪਾਲ ਰਿਹਾ। ਇਹਨਾਂ ਦੇ ਨਾਲ ਰਲ ਕੇ ਜਿਹੜਾ ਕੋਸ਼ਿਸ਼ ਕਰ ਰਹੇ ਆ ਵੀ ਇਹ ਬੱਚਿਆਂ ਦੀ ਚਲੋ ਜ਼ਿੰਦਗੀ ਕੁਛ ਸੌਖੀ ਹੋ ਜਾਵੇ। ਬੜਾ ਧੰਨਵਾਦ ਆ ਵੀਰ ਚਰਨਜੀਤ ਸਿੰਘ ਬਰਾੜ ਸਾਹਿਬ ਸਿੰਗਾਪੁਰ, ਜਿਨ੍ਹਾਂ ਦੀ ਬਦੌਲਤ ਇਹ ਲੋੜਵੰਦ ਪਰਿਵਾਰ ਕੋਲੇ ਅੱਜ ਅਸੀਂ ਦੂਜੀ ਵਾਰ ਆਏ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।